ਕਰਾਂਗੇ ਜਦੋਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਭਾਜੀ ਲਈ ਆਉਣਾ ਆਪ ਫਿਜ਼ੀਕਲੀ ਬਹੁਤ ਔਖਾ ਨਹੀਂ ਹੋ ਜਾਂਦਾ ਜਿਵੇਂ ਤੁਸੀਂ ਭਾਜੀ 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 ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਮੈਂ ਚਪਹਿਰਾ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁੱਖੀ ਸੰਧੀ ਗਿਆ ਸੁੱਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਚ ਨਹੀਂ ਪਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ ਚ ਭੇਜਤੀ ਵੀ ਉਹ ਵੀ ਮੈਂ ਮਾਂ ਮਾਤਾ ਕਹਿੰਦੀ ਕੋਈ ਆਪਣੀ ਵੀ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹੁਣੀ ਹੁਣ ਪਾਠ ਤੇ ਬੈਠੇ ਆ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾਠ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਦਾਸ ਹੁਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂਡ ਸੀ ਕੋਈ ਪ੍ਰਵਾਹ ਨਹੀਂ ਹੁਣ ਫੈਮਲੀ ਵਾਲੇ ਹੋ ਗਏ ਆ ਭਾਜੀ ਸਟ੍ਰੈਸ ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ ਕੋਈ ਪ੍ਰਵਾਹ ਨਹੀਂ ਬਲੇ ਸੋਨਹਾਰ